ਸਤਿ ਸ੍ਰੀ ਅਕਾਲ ਜੀ। ਵੀਡੀਓ ਵੇਖ ਰੱਖਿਆ ਆਪ ਸਭ ਨੂੰ ਜੀ ਆਇਆਂ, ਲੈ ਕੇ ਹਾਜ਼ਰ ਹਾਂ ਅੱਜ ਦੀ ਵੱਡੀ ਖਬਰ। ਖਬਰ ਨੂੰ ਅੰਤ ਤੱਕ ਜ਼ਰੂਰ ਵੇਖਣਾ। ਜਿਨ੍ਹਾਂ ਵੀਰਾਂ ਭੈਣਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ। ਸ਼ੁਰੂਆਤ ਕਰਦੇ ਹਾਂ ਅੱਜ ਦੀ ਵੱਡੀ ਖਬਰ। ਟਰੰਪ ਦੀ ਸੁਰੱਖਿਆ 'ਚ ਵੱਡੀ ਗਲਤੀ, ਜਿੱਥੇ ਛੁੱਟੀਆਂ ਮਨਾ ਰਹੇ ਸਨ ਰਾਸ਼ਟਰਪਤੀ, ਉਸੇ ਹਵਾਈ ਖੇਤਰ 'ਚ ਦਾਖਲ ਹੋਇਆ ਜਹਾਜ਼। ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਦੀ ਸੁਰੱਖਿਆ ਵਿੱਚ ਉਲੰਘਣਾ ਦਾ ਮਾਮਲਾ ਸਾਹਮਣੇ ਆਇਆ ਹੈ। ਰਾਸ਼ਟਰਪਤੀ ਡੋਨਾਲਡ ਟਰੰਪ ਅਤੇ ਅਮਰੀਕਾ ਦੀ ਪਹਿਲੀ ਮਹਿਲਾ ਅਤੇ ਉਹਨਾਂ ਦੀ ਪਤਨੀ ਮਲਾਨੀਆ ਟਰੰਪ ਛੁੱਟੀਆਂ ਮਨਾਉਣ ਲਈ ਨਿਊ ਜਰਸੀ ਪਹੁੰਚੇ ਸਨ, ਜਿਸ ਇਸ ਦੌਰਾਨ ਇੱਕ ਸਿਵਲੀਅਨ ਜਹਾਜ਼ ਪਾਬੰਦੀਸ਼ੁਦਾ ਹਵਾਈ ਖੇਤਰ ਵਿੱਚ ਦਾਖਲ ਹੋਇਆ। ਜਿਵੇਂ ਹੀ ਜਹਾਜ਼ ਦੇ ਪਾਬੰਦੀਸ਼ੁਦਾ ਹਵਾਈ ਖੇਤਰ ਵਿੱਚ ਦਾਖਲ ਹੋਣ ਦੀ ਸੂਚਨਾ ਮਿਲੀ, ਯੂਐਸ ਐਰੋਸਪੇਸ ਡਿਫੈਂਸ ਕਮਾਂਡ ਦੇ ਲੜਾਕੂ ਜਹਾਜ਼ ਨੇ ਤੁਰੰਤ ਕਾਰਵਾਈ ਕੀਤੀ ਅਤੇ ਜਹਾਜ਼ ਨੂੰ ਰੋਕਿਆ ਤੇ ਰੋਕ ਦਿੱਤਾ। ਐਨਓਆਰਏਡੀ ਦੇ ਲੜਾਕੂ ਜਹਾਜ਼ ਨੇ ਹੈਡਬੱਟ ਰਣਨੀਤੀ ਅਪਣਾਈ ਅਤੇ ਪਾਇਲਟ ਦਾ ਧਿਆਨ ਆਪਣੇ ਵੱਲ ਖਿੱਚਿਆ ਅਤੇ ਜਹਾਜ਼ ਨੂੰ ਪਾਬੰਦੀ ਪਾਬੰਦੀਸ਼ੁਦਾ ਹਵਾਈ ਖੇਤਰ ਤੋਂ ਬਾਹਰ ਕੱਢ ਲਿਆ। ਹੈਰਾਨੀ ਦੀ ਗੱਲ ਇਹ ਹੈ ਕਿ ਇਹ ਪੂਰੇ ਦਿਨ ਵਿੱਚ ਪੰਜਵੀਂ ਟੀ ਐਫ ਆਰ ਉਲੰਘਣਾ ਸੀ, ਯਾਨੀ ਕਿ ਪੰਜਵੀਂ ਵਾਰ ਕੋਈ ਜਹਾਜ਼ ਪਾਬੰਦੀਸ਼ੁਦਾ ਹਵਾਈ ਖੇਤਰ ਵਿੱਚ ਦਾਖਲ ਹੋਇਆ ਸੀ। ਅਮਰੀਕੀ ਹਵਾਈ ਸੈਨਾ ਦੇ ਨੇ ਸਾਰੇ ਪਾਇਲਟਾਂ ਨੂੰ ਐਫ ਏ ਏ ਦੁਆਰਾ ਜਾਰੀ ਨੋਟਿਸ ਨੋਟਿਮ ਨੂੰ ਪੜ੍ਹਨ ਅਤੇ ਪਾਲਣਾ ਕਰਨ ਲਈ ਸਖਤੀ ਨਾਲ ਨਿਰਦੇਸ਼ ਦਿੱਤੇ ਸਨ। ਹਵਾਈ ਸੈਨਾ ਨੇ ਇੱਕ ਚੇਤਾਵਨੀ ਜਾਰੀ ਕਰਦਿਆਂ ਕਿਹਾ, ਜੇਕਰ ਤੁਸੀਂ ਬੈਡਮਿੰਸਟਰ ਐਨਜੇ ਦੇ ਆਲੇ-ਦੁਆਲੇ ਉਡਾਨ ਭਰਨ ਦੀ ਯੋਜਨਾ ਬਣਾ ਰਹੇ ਹੋ ਤਾਂ ਨੋਟਮ ਤੇਰਾਂ ਸੌ ਤਰਵੰਜਾ, ਤੇਰਾਂ ਸੌ ਅਠਵੰਜਾ, ਬਾਈ ਛਿਆਲੀ ਅਤੇ ਬਾਈ ਸੰਤਾਲੀ ਨੂੰ ਜ਼ਰੂਰ ਚੈੱਕ ਕਰੋ। ਇਹ ਸੁਰੱਖਿਆ ਲਈ ਹਨ, ਕੋਈ ਬਹਾਨਾ ਨਹੀਂ। ਸਾਵਧਾਨ ਰਹੋ ਅਤੇ ਸੀਮਤ ਹਵਾਈ ਖੇਤਰ ਤੋਂ ਦੂਰ ਰਹੋ। ਖਬਰ ਨੂੰ ਅੰਤ ਤੱਕ ਦੇਖਣ ਲਈ ਧੰਨਵਾਦ।